ਸਾਥੀਓ, ਜਿਹੜੀਆਂ ਇਹ ਤਸਵੀਰਾਂ ਹਨ ਖਨੌਰੀ ਬਾਰਡਰ ਦੀਆਂ ਨੇ, ਜਿਹੜੀਆਂ ਕਿ ਕਿਸਾਨੀ ਮੰਗਾਂ ਨੂੰ ਲੈ ਕੇ ਮੋਰਚੇ ਲੱਗੇ ਹੋਏ ਐ, ਜਿਵੇਂ ਸੰਭੂ ਬਾਰਡਰ ਤੇ ਹੈ ਜਾਂ ਖਨੌਰੀ ਤੇ ਹੈ ਜਾਂ ਰਾਜਸਥਾਨ 'ਚ ਹੈ, ਉਸ ਤਰ੍ਹਾਂ ਮੋਰਚੇ ਲੱਗੇ ਆ। ਮੋਰਚੇ ਦੇ ਵਿੱਚ ਸੇਵਾ ਲੰਗਰਾਂ ਦੀ ਆਉਂਦੀ ਹੈ, ਦੁੱਧ ਦੀ ਆਉਂਦੀ ਹੈ, ਪਾਣੀ ਦੀ ਆਉਂਦੀ ਹੈ ਜਾਂ ਰਾਸ਼ਨ ਦੀ, ਤਾਂ ਸੰਗਤਾਂ ਸੇਵਾ ਕਰਦੀਆਂ। ਉਸ ਮੁਤਾਬਕ ਜਿਹੜੇ ਸੇਵਾ ਕਰਦੇ ਆ, ਤਾਂ ਇੱਥੇ ਦੁੱਧ ਦੀ ਸੇਵਾ ਚੱਲਦੀ ਹੈ, ਜਥੇਬੰਦੀਆਂ ਵੱਲੋਂ ਆਪੋ ਆਪਦੀ ਵਾਰੀ ਚੱਲਦੀ ਹੈ, ਜਿਹੜੀ ਕਿ ਅੱਜ ਸਿੱਧੂਪੁਰ ਜਥੇਬੰਦੀ ਵੱਲੋਂ ਵਾਰੀ ਹੈ। ਦੁੱਧ ਦਾ ਢਾਈ ਤਿੰਨ ਕੁਆਂਟਲ ਵਾਂਗੂ ਤਾਂ ਸੇਵਾਦਾਰ ਲੈ ਕੇ ਆਏ ਆ, ਤਾਂ ਇਹ ਸੇਵਾਦਾਰ ਦੁੱਧ ਵੰਡਣਗੇ। ਜਿੰਨਾ ਵੀ ਪਰਿਵਾਰਾਂ ਦੇ ਘਰਾਂ ਚੋਂ ਲੰਗਰ ਆਉਂਦਾ ਹੈ, ਬਸਤਾਂ ਆਉਂਦੀਆਂ ਜਾਂ ਦੁੱਧ ਆਉਂਦਾ ਹੈ, ਉਸ ਪਰਿਵਾਰਾਂ ਦਾ ਧੰਨਵਾਦ ਕਰਦੇ ਹਾਂ ਅਸੀਂ। ਜੋ ਵੀ ਹੋਰ ਸੇਵਾਦਾਰ ਆਉਂਦੇ ਆ ਜਾਂ ਸੇਵਾਦਾਰ ਕਰਦੇ ਆ ਸੇਵਾ, ਅਸੀਂ ਉਹਨਾਂ ਦਾ ਖਨੌਰੀ ਬਾਰਡਰ ਵੱਲੋਂ, ਦੋਨੇ ਫੋਰਮਾਂ ਵੱਲੋਂ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਸਟੇਜ ਆ ਜੀ ਆਪਣੀ, ਆ ਬਾਰਡਰ ਦੀ ਤਸਵੀਰਾਂ ਨੇ।
ਲੈ ਲੈ ਆਓ, ਪਾ ਆਓ, ਆ ਜਾਓ।